ਅੱਜ ਉਤਤੌਰ ਮੈਂਬਰ ਪਾਰਲੀਮੈਂਟ ਜਲੰਧਰ ਦੇ ਵਿੱਚ ਅਸੀਂ ਦਿਸ਼ਾ ਕਮੇਟੀ ਦੀ ਮੀਟਿੰਗ ਕੀਤੀ ਹੈ ਜਿਦੇ ਵਿੱਚ ਮੈਂਬਰ ਪਾਰਲੀਮੈਂਟ ਚੇਅਰਮੈਨ ਹੁੰਦਾ ਪੂਰੇ ਪਾਰਲੀਮੈਂਟ ਕੰਸਟੀਚੂਐਂਸੀ ਦੇ ਅਫਸਰਾਂ ਨੂੰ ਬੁਲਾ ਕੇ ਡੀਸੀ ਏਡੀਸੀ ਤੇ ਹੋਰ ਸਾਰੇ ਅਫਸਰ ਸਹਿਬਾਨ ਨੂੰ ਬੁਲਾ ਕੇ ਸਾਰੀਆਂ ਕੇਂਦਰੀ ਸਪੌਂਸਰਡ ਸਕੀਮਾਂ ਦਾ ਜਾਇਜ਼ਾ ਲਿਆ ਗਿਆ ਹੈ ਮੈਰੀਕਾ ਦੇ ਵਿੱਚ 100 ਦਿਨ ਦੀ ਦਿਹਾੜੀ ਦੇ ਜਿਹੜੇ ਜ਼ਰੂਰੀ ਹੈ ਹਰ ਮਜ਼ਦੂਰ ਨੂੰ ਜਿਹੜਾ ਰਜਿਸਟਰਡ ਹੈ 60000 ਪਿੰਡਾਂ ਦੇ ਗਰੀਬ ਮਜ਼ਦੂਰ ਇਹਦੇ ਵਿੱਚ ਰਜਿਸਟਰਡ ਹੈ ਅਮਰੀਕਾ ਸਕੀਮ ਚ ਲੇਕਿਨ ਉਹਨਾਂ ਨੂੰ ਐਵਰੇਜ 25 ਤੋਂ 30 ਦਿਨਾਂ ਦੀ ਹੀ ਰੁਜ਼ਗਾਰ ਦਿੱਤਾ ਜਾਂਦਾ ਜਦ ਕਿ 100 ਦਿਨਾਂ ਦੀ ਸਰਕਾਰ ਗਾਰੰਟੀ ਦਿੰਦੀ ਹੈ ਉਹ ਐਸੀ ਐਡਮਿਨਿਸਟ੍ਰੇਸ਼ਨ ਡਿਪਟੀ ਕਮਿਸ਼ਨਰ ਤੇ ਹੋਰ ਸਾਰੇ ਅਫਸਰਾਂ ਨੂੰ ਕਿਹਾ ਕਿ ਇਨਸ਼ੋਰ ਕਰੋ ਕਿ ਗਰੀਬ ਲੋਕਾਂ ਨੂੰ 100 ਦਿਨ ਦਾ ਰੋਜ਼ਗਾਰ ਪਿੰਡਾਂ ਦੇ ਵਿੱਚ ਮਿਲੇ ਮਨਰੇਗਾ ਤਹਿਤ ਇਹ ਜਿਹੜੀ ਅਫਸਰਾਂ ਵੱਲੋਂ ਜਾਂ ਸਰਕਾਰ ਵੱਲੋਂ ਇਹ ناکਾਮੀ ਹੈ ਪੰਜਾਬ ਦੀ ਵੱਲੋਂ ਇਹ ਮਨਰੇਗਾ ਤਹਿਤ ਪੂਰਾ ਕੰਮ ਲੋਕਾਂ ਨੂੰ ਨਹੀਂ ਮਿਲ ਰਿਹਾ ਸੜਕਾਂ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਇਹ ਉਹ ਸਹੀ ਤਰੀਕੇ ਦੇ ਨਾਲ ਕੰਮ ਕਰਨ ਸੜਕ ਬਣਾਉਂਦੇ ਐ ਸਹੀ ਮਿqdਾਰ ਦਾ ਮਾਲ ਨਹੀਂ ਪੈਂਦਾ ਇਸ ਦੇ ਨਾਲ ਐਸਸੀ ਸਕਾਲਰਸ਼ਿਪ ਹੈ ਜਿਹੜਾ ਉਹ ਦੋ ਤਰੀਕੇ ਦੇ ਨਾਲ 40% ਸਟੇਟ ਪਾਉਂਦੀ ਹੈ ਤੇ 60% ਕੇਂਦਰ ਪਾਉਂਦੀ ਹੈ ਇਸ ਸਾਲ ਦਾ 60% ਹਿੱਸਾ ਕੇਂਦਰ ਸਰਕਾਰ ਦਾ ਨਹੀਂ ਆਇਆ ਉਹ ਕੇਂਦਰ ਸਰਕਾਰ ਨਾਲ ਮੈਂ ਟੇਕ ਅਪ ਕਰਾਂਗਾ ਤੇ ਮੈਂ ਸਰਕਾਰ ਇੱਥੇ ਅਫਸਰਾਂ ਨੂੰ ਕਿਹਾ ਹੈ ਕਿ ਕੋਈ ਵੀ ਬੱਚਾ ਜਿਹੜਾ ਪੜ ਪੜ ਰਿਹਾ ਹੈ ਉਹਨੂੰ ਪੋਸਟ میٹرਿਕ ਸਕਾਲਰਸ਼ਿਪ ਤੋਂ ਬੰਨ ਜਾਣਾ ਰਹੇ ਜਿਹੜਾ ਕਿ ਡਿਜ਼ਰਵ ਕਰਦਾ ਜਿਹੜਾ ਕਿ ਉਹਦੇ ਲਈ ਇਨਟਾਈਟਲ ਹੈ ਸੋ ਕਿਸੇ ਵੀ ਬੱਚੇ ਨੂੰ ਜੇ ਐਸੀ ਸਕਾਲਰਸ਼ਿਪ ਨਹੀਂ ਮਿਲਦਾ ਉਹ ਸਾਨੂੰ ਸੰਪਰਕ ਕਰੇ ਦੀ ਮਦਦ ਕਰਕੇ ਉਹਨੂੰ ਐਸੀ ਸਕਾਲਰਸ਼ਿਪ ਦਵਾਵਾਗੇ ਤਾਂ ਕਿ ਸਾਡੇ ਬੱਚੇ ਜਿਹੜੇ ਉਹ ਪੜ ਸਕਣ ਕਾਰਪੋਰੇਸ਼ਨ ਦਾ ਕੰਮ ਬਹੁਤ ਹੀ ਮਦਹਾਲੀ ਵਿੱਚ ਹੈ ਸਫਾਈ ਤੱਕ ਸ਼ਹਿਰ ਵਿੱਚ ਨਹੀਂ ਹੋ ਰਹੀ ਆਫਸਰਾਂ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਹੈ ਕਿ ਪ੍ਰੋਪਰ ਸਫਾਈ ਲਿਆਓ ਮੈਂ ਲੋਕਾਂ ਦੇ ਨਾਲ ਵਾਦਾ ਕੀਤਾ ਸੀ ਕਿ ਅਸੀਂ ਟਿਊਬਲ ਲਵਾਵਾਂਗੇ ਮੈਂ ਉਹਨਾਂ ਨੂੰ ਕਿਹਾ ਕਿ ਜਿੱਥੇ ਜਿੱਥੇ ਟਿਊਬਲ ਲੱਗਣੇ ਮੈਨੂੰ ਦੱਸੋ ਮੈਂ ਆਪਣੇ ਪਾਰਲੀਮੈਂਟ ਦਾ ਜਿੰਨਾ ਫੰਡ ਹੈ ਉਹਦੇ ਵਿੱਚੋਂ ਪੈਸੇ ਦੇ ਕੇ ਟਿਊਬਲ ਲਵਾਵਾਂਗਾ ਦੋ ਟਿਊਬਲ ਮੈਂ ਬੈਸਟਾਲ ਦੇ ਵਿੱਚ ਕਿਹਾ ਲਾਉਣ ਲਈ ਜਿਦੇ ਕੇ ਪੈਸੇ ਮੈਂ ਆਪਣੇ ਗ੍ਰਾਂਟ ਚੋ ਦੇਣੇ ਕੋ ਸੜਕਾਂ ਸ਼ਹਿਰ ਦੀਆਂ ਜਿਹੜੀਆਂ ਮਾੜੀਆਂ ਉਹਨਾਂ ਵਾਸਤੇ ਵੀ ਮੈਂ ਆਪਣੀ ਮੈਚਿੰਗ ਗ੍ਰਾਂਟ ਦੇਣ ਵਾਸਤੇ ਕਾਰਪੋਰੇਸ਼ਨ ਨੂੰ ਕਿਹਾ ਇਹ ਸ਼ਹਿਰ ਦੇ ਵਿੱਚ ਨਸ਼ਿਆਂ ਦੀ ਪਰਿਮਾਰ ਬਹੁਤ ਹੋ ਰਹੀ ਹੈ ਅਫਸਰਾਂ ਨੂੰ ਐਸੀ ਕਿਹਾ ਕਿ ਤੁਸੀਂ ਸਹੀ ਕੰਮ ਚੱਕੋ ਕਰਾਪਸ਼ਨ ਦਾ ਬਹੁਤ ਬੋਲਵਾਲ ਹੈ ਸ਼ਹਿਰ ਦੇ ਵਿੱਚ ਇੱਥੇ ਤੱਕ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਚੁੱਕੀ ਹੈ ਜਿਹੜੇ ਇੱਥੇ ਦੇ ਲੀਡਰ ਹੈ ਉਹ ਦਬਾਅ ਪਾ ਕੇ ਝੂਠੇ ਪਰਚੇ ਦਰਜ ਕਰਾਉਂਦੇ ਆ ਇਹ ਮੇਰੇ ਪਾਸ ਦੀਪਕ ਕੁਮਾਰ ਜੀ ਖੜੇ ਹੈ ਜਨਵਰੀ ਦੇ ਵਿੱਚ ਇਹਨਾਂ ਤੇ ਹੋਈ ਤੂਤੂ ਮਾਮੇ 307 ਦਾ ਪਰਚਾ ਦਰਜ ਕਰਤਾ ਇਰਾਦਾ ਕਤਲ ਦਾ ਕੋਰਟ ਨੇ ਵੀ ਮੰਨ ਲਿਆ ਕਿ ਐਮਐਲਏ ਦੇ ਦਬਾਅ ਥੱਲੇ ਪਰਚਾ ਹੋਇਆ ਤੇ ਇਹਨਾਂ ਨੂੰ ਜ਼ਮਾਨਤ ਦਿੱਤੀ ਹੈ ਇਹਨਾਂ ਨੇ ਦਰਖਾਸਤ ਲਾਈ ਹੋਈ ਹੈ ਐਸਐਸਪੀ ਨੂੰ ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਤੱਕ ਉਹ ਪਰਚਾ ਕੈਨਸਲ ਨਹੀਂ ਕੀਤਾ ਗਿਆ ਮੈਂ ਇੱਥੇ ਦੇ ਕਮਿਸ਼ਨਰ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਝੂਠਾ ਪਰਚਾ ਹੈ ਇਹ ਦਰਜ ਕੀਤਾ ਹੈ ਇਸ ਨੂੰ ਕੈਨਸਲ ਕੀਤਾ ਜਾਵੇ ਇਸ ਤਰ੍ਹਾਂ ਝੂਠੇ ਪਰਚੇ ਦਰਜ ਕਰਾਣਾ ਜਿਹੜਾ ਇਹ ਬਿਲਕੁਲ ਗਲਤ ਹੈ ਸਰਕਾਰਾਂ ਪਹਿਲਾਂ ਵੀ ਰਹੀਆਂ ਲੇਕਿਨ ਵੋਟਾਂ ਵਿੱਚ ਜੇ ਦੂਸਰੇ ਦੀ ਮਦਦ ਕਰਦੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਝੂਠਾ ਪਰਚਾ ਦਰਜ ਕਰ ਦੋ ਇਹ ਸ਼ਰੀਫ ਬੰਦੇ ਹੈ ਇਹਨਾਂ ਨੂੰ ਕਿਹਾ ਉਹਨਾਂ ਨੇ ਕਿ ਤੁਸੀਂ ਸਾਡੀ ਮਦਦ ਕਰੋ ਨਹੀਂ ਅਸੀਂ ਪਰਚਾ ਕਰਾਂਗੇ 307 ਦਾ ਪਰਚਾ ਕਰਾਤਾ ਇਸ ਤਰ੍ਹਾਂ ਦੀ ਜਿਹੜੀ ਬੁਰਛਾ ਕਰਦੀ ਹੈ ਪੁਲਿਸ ਨੂੰ ਵਰਤ ਕੇ ਲੋਕਾਂ ਨੂੰ ਦਬਾਉਣ ਦੀ ਜਿਹੜੀ ਨੀਤੀ ਹੈ ਐਸੀ ਇਹਦੀ ਘੋਰ ਰਿੰਦਿਆ ਕਰਦੇ ਸੋ ਮੇਰੀ ਅਪੀਲ ਹੈ ਕਿ ਜਿਹੜਾ ਇਹ ਪਰਚਾ ਛੇਤੀ ਤੇ ਛੇਤੀ ਰੱਦ ਕੀਤਾ ਜਾਵੇ ਇਹ ਨਾਲ-ਨਾਲ ਇੱਥੇ ਨਸ਼ਿਆਂ ਦੀ ਜਿਲੰਦਰ ਦੇ ਵਿੱਚ ਬੋਲਬਾਲ ਹੈ ਐਸੀ ਇਹਦੇ ਬਾਰੇ ਇੱਕ ਅੰਦੋਲਨ ਉਲਿੱਕੜ ਜਾ ਰਿਹਾ ਹੈ ਕਿ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਤੁਰੰਤ ਇਸ ਬਾਰੇ ਐਕਸ਼ਨ ਲਵੇ ਡਰਾਮੇ ਬਾਜ਼ੀਆਂ ਬੰਦ ਕਰੇ ਅਸਲ ਦੇ ਵਿੱਚ 3 ਸਾਲ ਹੋ ਗਏ ਹੈ ਅੱਜ ਤੱਕ ਸਰਕਾਰ ਨਹੀਂ ਜਾਗੀ ਹੁਣ ਲੁਧਿਆਣੇ ਦੇ ਇਲੈਕਸ਼ਨ ਆ ਗਏ ਇੱਕ ਕੰਸਟੀਚੂਐਂਸੀ ਦੇ ਤੇ ਨਸ਼ਿਆਂ ਦੀ ਗੱਲ ਕੀਤੀ ਹੈ ਹੁਣ ਲੁਧਿਆਣੇ ਦੀ ਗੱਲ ਆ ਗਈ ਤੇ ਕਿਸਾਨਾਂ ਦੇ ਜਿਹੜੇ ਧਰਦੇ ਆ ਉਹ ਜਾਣ ਬੁੱਝ ਕੇ ਸਰਕਾਰ ਲੋਆ ਰਹੀ ਹੈ ਤੁਸੀਂ ਇਹ ਦੇਖੋ ਕਿ ਕਿਸਾਨਾਂ ਨੇ ਚੰਡੀਗੜ੍ਹ ਜਾਣਾ ਸੀ ਪੁਲਿਸ ਨੇ ਸਾਰਾ ਪੰਜਾਬ ਰੋਕਿਆ ਹੋਇਆ ਕਿਸਾਨਾਂ ਨੇ ਨਹੀਂ ਰੋਕਿਆ ਪੰਜਾਬ ਕਿਸਾਨਾਂ ਨੇ ਤਾਂ ਨੇ ਪੰਜਾਬ ਵਿੱਚ ਨਹੀਂ ਦਿੱਤੇ ਲੇਕਿਨ ਪੁਲਿਸ ਨੇ ਸਾਰੇ ਰਸਤੇ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਉਹ ਚੰਡੀਗੜ੍ਹ ਜਾ ਰਹੇ ਜਾਣ ਦਿਓ ਉਹਨਾਂ ਨੂੰ ਤੁਸੀਂ ਇੱਥੇ ਹਰ ਜਗ੍ਹਾ ਰੋਕ ਕੇ ਉਹਨਾਂ ਨੂੰ ਸੜਕ ਦੇ ਵਿੱਚ ਬਿਠਾਤਾ ਜਾਣ ਬੁੱਝ ਕੇ ਸਰਕਾਰ ਕਿਸਾਨਾਂ ਦੇ ਨਾਮ ਤੇ دہشت ਫਲਾ ਰਹੀ ਹੈ ਸ਼ਹਿਰ ਬਲੂਧਿਆਣਾ ਦੇ ਵੀ ਇਲੈਕਸ਼ਨ ਜਿੱਤਣ ਲਈ ਕਿਸਾਨ ਵਰਸਸ ਸ਼ਹਿਰਾਂ ਦੀ ਲੜਾਈ ਕਰਾ ਰਹੀ ਹੈ ਇਸ ਲਈ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਨੇਕ ਨੀਤੀ ਨਾਲ ਕੰਮ ਕਰੇ ਨੇਕ ਰੀਤੀ ਨਾਲ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਇੱਥੇ ਪੰਜਾਬ ਦੇ ਵਿੱਚ ਖਰਾਬ ਹੋ ਚੁੱਕੀ ਹੈ ਹਰ ਕੋਈ ਦੈਸ਼ ਦੇ ਵਿੱਚ ਜੀ ਰਿਹਾ ਹੈ ਦੁਕਾਨਦਾਰਾਂ ਨੂੰ ਫਰੋਟੀਆਂ ਦੇ ਟੈਲੀਫੋਨ ਆ ਰਹੇ ਹਨ ਨਸ਼ਿਆਂ ਦੀ ਪ੍ਰਭਾਵ ਹੋ ਗਈ ਹੈ ਕਿਤੇ ਵੀ ਕਤਲ ਹੋ ਜਾਂਦਾ ਕਿਤੇ ਵੀ ਕੋਈ ਕਾਰਵਾਈ ਹੋ ਜਾਂ ਕੋਈ ਬੰਦੀ ਨਹੀਂ ਕੋਈ ਡਰ ਡਰ ਪਿਆ ਸਰਕਾਰ ਦਾ ਨਹੀਂ ਰਹਿ ਗਿਆ ਖੁੱਲੇ ਬਗ ਛੱਡੇ ਹੋਏ ਆ ਸਰਕਾਰ ਨੇ ਤੇ ਪੰਜਾਬ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ ਹੈ ਪੁਲਸ ਰਾਜ ਇੱਥੇ ਚੱਲ ਰਿਹਾ ਹੈ ਸੋ ਇਸ ਕਰਕੇ ਮੈਂ ਤੁਹਾਨੂੰ ਬੁਲਾਇਆ ਸੀ ਔਰ ਤੁਸੀਂ ਮੈਨੂੰ ਕੁਝ ਪੁੱਛਣਾ ਤਾਂ ਪੁੱਛ ਸਕਦੇ ਹੋ ਜਿਹੜਾ ਬੰਗਲੌਰ ਸੰਧਰ ਚਲਾਇਆ ਗਿਆ ਹੈ ਕਿਆ ਚਲਾਇਆ ਗਿਆ ਜੀ ਨਿਕ ਫੀਡ ਕੀਤਾ ਜਿਹੜਾ ਜਿਹੜਾ ਉੱਪਰ ਜਿਹੜਾ ਬਲੋਆ ਚਲਾ ਗਿਆ ਬਸ ਕੀ ਕਹਿਣਾ ਹੈ ਕੇਜਰੀਵਾਲ ਦਾ ਪ੍ਰਚਾਰ ਹੋ ਰਿਹਾ ਜਿਹੜੇ ਪੋਸਟਰ ਕੇਜਰੀਵਾਲ ਦੇ ਪ੍ਰਚਾਰ ਲੱਗੇ ਨੇ ਨਸ਼ਾ ਤਸਕਰ ਦੇ ਵਿਹਾਰ ਇਹ ਲੜਾਈ ਹੈਗੀ ਹੈ ਕੇਜਰੀਵਾਲ ਤੇ ਭਗਵੰਤ ਮਾਨ ਦੀ ਕਦੇ ਕੇਜਰੀਵਾਲ ਦੇ ਪੋਸਟਰ ਲਾਣ ਲੱਗ ਜਾਂਦੇ ਆ ਹੁਣ ਭਗਵੰਤ ਮਾਨ ਦੀ ਸਰਕਾਰ ਬੰਦ ਕਰਤਾ ਕਹਿਣਾ ਹੁਣ ਸਾਡੀ ਸਰਕਾਰ ਕਹਿੰਦੇ ਆ ਸਰਕਾਰ ਲੋਕਾਂ ਦੀ ਹੁੰਦੀ ਹੈ ਇਨਾ ਨੂੰ 3 ਸਾਲ ਹੋਸ਼ ਨਹੀਂ ਆਈ ਕਿ ਅਸੀਂ ਇੱਥੇ ਨਸ਼ਾ ਚੱਲ ਰਿਹਾ ਹੈ ਇਹਨੂੰ ਬੰਦ ਕਰੀਏ ਲੁਧਿਆਣੇ ਦੇ ਇਲੈਕਸ਼ਨ ਆਏ ਆ ਤੇ ਭਗਵੰਤ ਮਾਨ ਨੂੰ ਠੋਕ ਕੇ ਅੰਦਰ ਬਿਠਾਇਆ ਹੋਇਆ ਉਹ ਤਾਂ ਆਪ ਹੀ ਨਸ਼ਈ ਹੈ ਲੇਕਿਨ ਉਸ ਨੂੰ ਅੰਦਰ ਬਿਠਾਇਆ ਹੋਇਆ ਉਹਦੀ ਹੁਣ ਕੋਈ ਨਹੀਂ ਚਲਦੀ ਹੁਣ ਕੇਜੜੀਵਾਲ ਦਾ ਨਾਮ ਪੇਸ਼ ਕਰ ਰਹੇ ਕਿ ਜੀ ਇਹ ਨਸ਼ਾ ਬੰਦ ਕਰਨਗੇ ਭਾਈ 3 ਸਾਲ ਕਿੱਥੇ ਸੀ ਤੂੰ 3 ਸਾਲ ਵੀ ਆਮ ਆਦਮੀ ਦੀ ਸਰਕਾਰ ਸੀ ਕਿਉਂ ਇਨਾ ਨਸ਼ਾ ਵਧਾਇਆ ਪੰਜਾਬ ਦੇ ਵਿੱਚ ਕਿਉਂ ਪੁਲਿਸ ਰਾਜ ਚੱਲਦਾ ਰਿਹਾ ਹਰ ਮਹੱਲੇ ਦੇ ਵਿੱਚ ਹਰ ਗਲੀ ਦੇ ਵਿੱਚ ਜਲੰਧਰ ਚ ਨਸ਼ਾ ਬਿਕ ਰਿਆ ਹੈ ਹਰ ਸ਼ਹਿਰ ਦਾ ਇਹੀ ਹਾਲ ਹੈ ਲੇਕਿਨ ਸਰਕਾਰ ਕੁਝ ਨਹੀਂ ਕਰ ਰਹੀ ਹੁਣਾ ਡਰਾਮੇबाजी ਕਰ ਰਹੀ ਸਿਰਫ ਲੁਧਿਆਣੇ ਦੇ ਇਲੈਕਸ਼ਨ ਕਰਕੇ ਉਸ ਤੋਂ ਬਾਅਦ ਫੇਰ ਇਹਨਾਂ ਨੇ ਪੁਲਿਸ ਦੇ ਨਾਲ ਮਿਲ ਕੇ ਨਸ਼ਾ ਵੇਚਣਾ ਫੇਰ ਇਹਨਾਂ ਨੇ ਪੁਲਿਸ ਦੇ ਨਾਲ ਮਿਲ ਕੇ ਰੇਤਾ ਵੇਚਣਾ ਉਸੇ ਤਰੀਕੇ ਦੇ ਨਾਲ ਇਹਨਾਂ ਨੇ ਸਾਰਾ ਕੁਝ ਕਰਨਾ ਹੁਣ ਕਿਸਾਨਾਂ ਨਾਲ ਵੀ ਲੜਾਈ ਪਾਈ ਹੋਈ ਹੈ ਤਾਂ ਕਿ ਸ਼ਹਿਰੀਆਂ ਨੋਏ ਲੱਗੇ ਕਿ ਜੀ ਇਹ ਕਿਸਾਨਾਂ ਦੇ ਦਾ ਬਰੋਧੀਆ ਸਾਡੇ ਪੱਕੀ ਹੈ ਅਸਲ ਦੇ ਵਿੱਚ ਇਹ ਕਿਸੇ ਦੇ ਨਹੀਂ ਹੈ ਇਹ ਸਿਰਫ ਪੰਜਾਬ ਨੂੰ ਲੁੱਟਣ ਵਾਸਤੇ ਆਏ ਹੋਏ ਹੈ ਤੇ ਪੰਜਾਬ ਨੂੰ ਸਾਡਾ ਮੁੱਖ ਮੰਤਰੀ ਨੇ ਗੁੱਡੇ ਟੱਕੇ ਹੋਏ ਹੈ ਵੀ ਤੁਸੀਂ ਜੋ ਮਰਜ਼ੀ ਕਰੋ ਜਿਹਦੀ ਮਰਜ਼ੀ ਬਦਲੀ ਕਰੋ ਜਿਹੜੋ ਮਰਜ਼ੀ ਚੱਕੋ ਜਿਹਨੂੰ ਮਰਜ਼ੀ ਰੱਖੋ ਲੇਕਿਨ ਤੁਸੀਂ ਕੇਂਦਰ ਸਰਕਾਰ ਮੈਨੂੰ ਬਣਾ ਕੇ ਰੱਖੋ ਇੱਥੇ ਮੁੱਖ ਮੰਤਰੀ ਜਿੰਨਾ ਮਰਜੀ ਲੁਕਤੀ ਜੋ ਪੰਜਾਬ ਉਹ ਲੋਵਰੇ ਕੀ ਕਹਿੰਦੇ ਭਾਈ ਸਾਹਿਬ ਜੀ ਸਾਰੀ ਰਮੈਣ ਗਾਲੀ ਬਾਤ ਚ ਕਹਿੰਦੇ ਵੀ ਰਾਵਕੀ ਦਾ ਮੱਛੜ ਸੀ ਆਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਯਾਰ ਇਹ ਤਾਂ ਪਾਰਟੀ ਦਾ ਮਾਮਲਾ ਹੈ ਜੋ ਪਾਰਟੀ ਕਰੇਗੀ ਅਸੀਂ ਨੇ ਤਾਂ ਆਨ ਹਾਈ ਕਮਨ ਫੋੜ ਦਿੱਤੀ ਹੈ ਕਿ ਜਿਹੜੇ ਰਾਜਾ ਬਿੰਗ ਨੇ ਉਹ ਸੱਤਾ ਰੋੜ ਜਿਹੜੀ ਪਾਰਟੀ हाँ जी गेम है टोटली लुध्यान तक है ਇਹਨਾਂ ਨੇ ਕੋਈ ਇਨਸਾਫ ਨਹੀਂ ਦੇਣਾ ਤਹਿਸੀਲਾਂ ਦੇ ਵਿੱਚ 3 ਸਾਲ ਸਰਿਆਮ ਲੁੱਟ ਚੱਲਦੀ ਰਹੀ ਹੈ ਕੋਈ ਰਿਸਟਰੀ বিনা ਪੈਸੇ ਤੇ ਨਹੀਂ ਹੁੰਦੀ ਲੇਕਿਨ ਹੁਣ ਜਦ ਲੁਧਿਆਣੇ ਦੇ ਇਲੈਕਸ਼ਨ ਆਏ ਆ ਸ਼ਹਿਰ ਦੇ ਤਾਂ ਇਹਨਾਂ ਨੂੰ ਜਾਗ ਆਈ ਹੈ ਤੇ ਤਹਿਸੀਲਾਂ ਦੇ ਵਿੱਚੋਂ ਅਸੀਂ ਬੰਦ ਕਰੀਏ ਲੋਕਾਂ ਨੇ ਸਾਡੇ ਜੁੱਤੀਆ ਮਾਰਨੀ ਆ